ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਪੁਰਾਣੇ ਵੇਲਿਆਂ ਦੀ ਗੱਲ ਹੈ। ਇੱਕ ਨਗਰ ਦੇ ਵਿੱਚ ਇੱਕ ਬਹੁਤ ਧਨਾਢ ਆਦਮੀ ਰਹਿੰਦਾ ਸੀ। ਇਹ ਆਦਮੀ ਪਰਮਾਤਮਾ ਦਾ ਭੈ ਮੰਨਣ ਵਾਲਾ ਸੀ, ਬਹੁਤ ਨੇਕ ਸੀ, ਬਹੁਤ ਜ਼ਹੀਨ ਸੀ, ਦਿਮਾਗ ਤੋਂ ਬਹੁਤ ਕੰਮ ਲੈਂਦਾ ਸੀ। ਕਦੇ ਵੀ ਕਿਸੇ ਕਿਸਮ ਦੀ ਬਿਪਤਾ, ਕੋਈ ਪਰੇਸ਼ਾਨੀ ਬਣ ਜਾਣੀ ਤਾਂ ਇਸ ਨੇ ਡਰਿਆ ਨਾ ਕਰਨਾ, ਕਦੇ ਘਬਰਾਇਆ ਨਾ ਕਰਨਾ, ਪਰਮਾਤਮਾ ਦਾ ਓਟ ਆਸਰਾ ਲੈਣਾ, ਪਰਮਾਤਮਾ ਤੋਂ ਇਹ ਮੰਗ ਰੱਖਣੀ ਕਿ ਪਰਮਾਤਮਾ ਜੀ, ਮੇਰੇ ਦਿਮਾਗ ਵਿੱਚ ਕੋਈ ਐਸੀ ਨਵੀਂ ਤਰਤੀਬ ਬਿਠਾ ਦਿਓ ਕਿ ਇਹ ਜਿਹੜੀ ਮੁਸੀਬਤ ਨੇ ਮੈਨੂੰ ਘੇਰਿਆ ਹੋਇਆ ਹੈ, ਇਸ ਦਾ ਕੋਈ ਨਾ ਕੋਈ ਮੈਨੂੰ ਸਾਰਥਕ ਹੱਲ ਮਿਲ ਜਾਵੇ। ਇਹ ਬੰਦਾ ਜ਼ਹੀਨ ਸੀ, ਪਰਮਾਤਮਾ ਦੀ ਇਸ ਤੇ ਬੜੀ ਕਿਰਪਾ ਸੀ। ਇਸ ਕਰਕੇ ਔਖੇ ਤੋਂ ਔਖੇ ਸਮੇਂ ਦੇ ਵਿੱਚ ਇਹ ਖੁਦ ਨੂੰ ਵੀ ਕੱਢ ਲੈਂਦਾ ਸੀ। ਪਿੰਡ ਵਾਲਿਆਂ ਨੇ ਵੀ ਇਸ ਨੂੰ ਮੋਹਤਬਰ ਬਣਾਇਆ ਹੋਇਆ ਸੀ। ਪਿੰਡ ਵਾਲਿਆਂ ਨੂੰ ਹਰ ਇੱਕ ਨੂੰ ਇਹ ਗੱਲ ਗਿਆਤ ਸੀ, ਹਰ ਇੱਕ ਦਾ ਇਹ ਮੰਨਣਾ ਸੀ ਕਿ ਇਹ ਆਦਮੀ ਕਿਸੇ ਦੇ ਵੀ ਮਾੜੇ ਸਮੇਂ ਦੇ ਵਿੱਚ ਉਸ ਦੀ ਮਦਦ ਕਰ ਸਕਦਾ ਹੈ। ਜਦੋਂ ਸਾਰੇ ਨਗਰ ਤੇ ਕਦੇ ਮਾੜਾ ਵੇਲਾ ਆਵੇਗਾ ਤਾਂ ਇਹ ਬੰਦਾ ਆਪਣੀ ਜ਼ਿਹਨ ਦਾ ਇਸਤੇਮਾਲ ਕਰਕੇ ਨਗਰ ਨੂੰ ਉਸ ਬਿਪਤਾ ਦੇ ਵਿੱਚੋਂ ਕੱਢ ਲਵੇਗਾ। ਇਸ ਇਨਸਾਨ ਦਾ ਪਸ਼ੂਆਂ ਦੇ ਨਾਲ ਬੜਾ ਪ੍ਰੇਮ ਸੀ, ਪੰਛੀਆਂ ਦੇ ਨਾਲ ਬੜਾ ਪ੍ਰੇਮ ਸੀ। ਬਹੁਤ ਸੁੰਦਰ ਇਸਨੇ ਘਰ ਬਣਾਇਆ ਹੋਇਆ ਸੀ ਤੇ ਕਈ ਕਿਸਮ ਦੇ ਇਸਨੇ ਜਾਨਵਰ, ਪੰਛੀ ਆਪਣੇ ਘਰ ਵਿੱਚ ਰੱਖੇ ਹੋਏ ਸਨ। ਪਰ ਦੋ ਜਿਹੜੇ ਜਾਨਵਰ ਸਨ, ਉਹਨਾਂ ਦੇ ਨਾਲ ਇਸ ਦਾ ਸਭ ਤੋਂ ਵੱਧ ਪ੍ਰੇਮ ਸੀ। ਇੱਕ ਇਸ ਦਾ ਵਫਾਦਾਰ ਕੁੱਤਾ ਤੇ ਦੂਜੀ ਇੱਕ ਬਿੱਲੀ। ਦੋਵਾਂ ਨੂੰ ਬਹੁਤ ਇਹ ਚਾਅ ਲਾਡ ਨਾਲ ਰੱਖਦਾ ਸੀ। ਇਸ ਨੂੰ ਲੱਗਦਾ ਸੀ ਕਿ ਜਿੰਨਾ ਮੈਂ ਜਾਨਵਰਾਂ ਦੇ ਨਾਲ ਪ੍ਰੇਮ ਪਿਆਰ ਕਰਦਾ ਹਾਂ, ਓਨਾ ਹੀ ਪਰਮਾਤਮਾ ਮੇਰੇ ਤੇ ਵੱਧ ਕਿਰਪਾ ਕਰਦੇ ਹਨ। ਜਿਹੜੇ ਇਸ ਦੇ ਕੁੱਤਾ ਅਤੇ ਬਿੱਲੀ ਸਨ, ਉਹ ਆਪੋ ਆਪਣੀ ਜ਼ਿੰਦਗੀ ਦੇ ਵਿੱਚ ਮਸਤ ਰਹਿੰਦੇ ਸਨ। ਕੁੱਤੇ ਦਾ ਇੱਕੋ ਇੱਕ ਟੀਚਾ ਸੀ ਕਿ ਉਸਨੇ ਆਪਣੇ ਮਾਲਕ ਦੇ ਨਾਲ ਵਫਾਦਾਰੀ ਕਰਨੀ ਹੈ। ਹੋਰ ਜਾਨਵਰਾਂ ਦੇ ਨਾਲ ਉਹ ਬਿਲਕੁਲ ਰਲਦਾ ਮਿਲਦਾ ਨਹੀਂ ਸੀ। ਉਹ ਪਾਸੇ ਰਹਿੰਦਾ ਸੀ, ਇਕੱਲਾ ਰਹਿੰਦਾ ਸੀ। ਉਹ ਸੱਜਣ ਸੁਭਾਅ ਦਾ ਸੀ, ਕਿਸੇ ਨੂੰ ਵੱਢਦਾ ਨਹੀਂ ਸੀ, ਕਿਸੇ ਦਾ ਨੁਕਸਾਨ ਨਹੀਂ ਸੀ ਕਰਦਾ। ਪਰ ਜਦੋਂ ਗੱਲ ਵਫਾਦਾਰੀ ਦੀ ਆਉਂਦੀ ਸੀ ਤਾਂ ਉਦੋਂ ਤਨਦੇਹੀ ਦੇ ਨਾਲ ਵਫਾਦਾਰੀ ਕਰਦਾ ਸੀ। ਆਪਣੇ ਮਾਲਕ ਦੇ ਬਾਰੇ ਕਦੇ ਵੀ ਮਾੜਾ ਨਹੀਂ ਸੀ ਸੋਚਦਾ। ਇਸੇ ਤਰੀਕੇ ਦੇ ਨਾਲ ਬਿੱਲੀ ਸੀ। ਬਿੱਲੀ ਵੀ ਸੁਤੰਤਰ ਰਹਿੰਦੀ ਸੀ। ਬਿੱਲੀ ਨੂੰ ਵੀ ਇਕੱਲਿਆਂ ਘੁੰਮਣਾ ਫਿਰਨਾ ਪਸੰਦ ਸੀ। ਉਸ ਦੀ ਵੀ ਕਿਸੇ ਨਾਲ ਬਹੁਤੀ ਲਿਹਾਜ਼ ਨਹੀਂ ਸੀ। ਉਸ ਨੂੰ ਇਸ ਤਰ੍ਹਾਂ ਲੱਗਦਾ ਸੀ ਕਿ ਜੇ ਮੈਂ ਕੋਈ ਹੋਰ ਜਾਨਵਰਾਂ ਦੇ ਕੋਲ ਜਾ ਕੇ ਬੈਠੂੰ ਉੱਠੂੰਗੀ, ਜੇ ਮੈਂ ਕਿਸੇ ਹੋਰ ਕੋਲ ਜਾਂਦੀ ਹਾਂ ਤਾਂ ਮੇਰੀ ਸੁਤੰਤਰਤਾ ਵਿੱਚ ਕਿਸੇ ਨਾ ਕਿਸੇ ਕਿਸਮ ਦਾ ਵਿਘਨ ਪੈਂਦਾ ਹੈ। ਵੈਸੇ ਉਹ ਵੀ ਆਪਣੇ ਮਾਲਕ ਦਾ ਬੜਾ ਮੋਹ ਤੇ ਕਰਦੀ ਸੀ। ਉਹ ਵੀ ਕਦੇ ਜਦੋਂ ਮਾਲਕ ਕੁਝ ਦਿਨਾਂ ਲਈ ਚਲਿਆ ਜਾਂਦਾ ਤਾਂ ਉਸ ਨੂੰ ਇੱਦਾਂ ਹੋਣਾ ਕਿ ਖੌਰੇ ਕੀ ਹੋ ਗਿਆ, ਉਸ ਦਾ ਚਿੱਤ ਨਹੀਂ ਸੀ ਲੱਗਿਆ ਕਰਦਾ।
ਸਾਰਾ ਕੁਝ ਠੀਕ ਠਾਕ ਜਾ ਰਿਹਾ ਸੀ। ਨਗਰ ਵਾਲੇ ਵੀ ਖੁਸ਼ ਸਨ। ਖੇਤਾਂ ਦੇ ਵਿੱਚੋਂ ਵਧੀਆ ਸਾਰਿਆਂ ਨੂੰ ਆਮਦਨ ਹੋ ਰਹੀ ਸੀ। ਜਿਹੜੇ ਵਪਾਰੀ ਸਨ ਨਗਰ ਦੇ ਨਾਲ ਸੰਬੰਧਿਤ, ਉਹਨਾਂ ਦੇ ਕਾਰੋਬਾਰ ਵੀ ਵਧੀਆ ਚੱਲ ਰਹੇ ਸਨ। ਜਿਹੜੇ ਦੁਕਾਨਦਾਰ ਸਨ, ਉਹ ਵੀ ਬਹੁਤ ਰਾਜੀ ਖੁਸ਼ੀ ਸਨ। ਸਾਰਾ ਕੁਝ ਠੀਕ ਠਾਕ ਚੱਲ ਰਿਹਾ ਸੀ, ਪਰ ਪਰਮਾਤਮਾ ਨੇ ਚਾਹਿਆ ਕਿ ਕਿਉਂ ਨਾ ਇਸ ਨਗਰ ਦੀ ਪ੍ਰੀਖਿਆ ਲਈ ਜਾਵੇ। ਤਾਂ ਅਚਾਨਕ ਉਧਰੋਂ ਬਿਜਾਈ ਦਾ ਸਮਾਂ ਸ਼ੁਰੂ ਹੋਣਾ ਸੀ ਖੇਤਾਂ ਦੇ ਵਿੱਚ। ਸਾਰਿਆਂ ਨੂੰ ਇਹ ਸੀ ਕਿ ਸਮਾਂ ਬੜਾ ਜ਼ਰੂਰੀ ਹੈ, ਰਲ ਮਿਲ ਕੇ ਜਲਦੀ ਜਲਦੀ ਆਪਾਂ ਬਿਜਾਈ ਦਾ ਕੰਮ ਨੇਪਰੇ ਚੜ੍ਹਾ ਦਈਏ। ਉਹੀ ਵੇਲਾ ਹੋਇਆ ਕਿ ਉਦੋਂ ਬਾਰਿਸ਼ਾਂ ਪੈਣ ਲੱਗ ਪਈਆਂ। ਲੋਕਾਂ ਦਾ ਕੰਮ ਜਿਹੜਾ ਉਹ ਲੇਟ ਹੋਣ ਲੱਗਿਆ। ਹਰ ਰੋਜ਼ ਉਹ ਇੰਤਜ਼ਾਰ ਕਰਦੇ ਕਿ ਕਦੋਂ ਸੁੱਕ ਪੱਕਾ ਹੋਏਗਾ, ਕਦੋਂ ਹੁਣ ਉਹ ਦਿਨ ਆਉਣਗੇ ਕਿ ਸਾਡੀਆਂ ਪੈਲੀਆਂ ਦੁਬਾਰਾ ਵੱਤਰ ਆ ਜਾਣਗੀਆਂ, ਹੁਣ ਮੀਂਹ ਕਿੰਨੇ ਕੁ ਦਿਨ ਰੁਕ ਸਕਦਾ ਹੈ। ਸਾਰੇ ਇੱਕ ਦੂਜੇ ਦੇ ਨਾਲ ਸਲਾਹ ਮਸ਼ਵਰੇ ਕਰਨ ਲੱਗੇ। ਦੋ ਕੁ ਦਿਨ ਮੀਂਹ ਬੰਦ ਰਹਿੰਦਾ ਤਾਂ ਫਿਰ ਮੀਂਹ ਪੈ ਜਾਂਦਾ। ਕਿਸਾਨਾਂ ਦੇ ਉੱਤੇ ਜਿਵੇਂ ਇੱਕ ਬਹੁਤ ਵੱਡੀ ਬਿਪਤਾ ਆਣ ਪਈ। ਇਸੇ ਤਰੀਕੇ ਦੀ ਸਮੱਸਿਆ ਵਪਾਰੀਆਂ ਦੇ ਨਾਲ ਹੋਈ, ਜਿਹੜੇ ਹੋਰ ਕਾਮੇ ਸਨ ਉਹਨਾਂ ਦੇ ਨਾਲ ਵੀ ਹੋਈ। ਸਾਰਿਆਂ ਦੇ ਕੰਮ ਉਸ ਬਾਰਿਸ਼ ਦੇ ਕਾਰਨ ਠੱਪ ਹੋ ਜਾਂਦੇ ਸਨ। ਲਗਾਤਾਰ ਪਾਣੀ ਦਾ ਪੱਧਰ ਵਧਣ ਲੱਗਾ। ਬਾਰਿਸ਼ਾਂ ਚਾਰ ਚੁਫੇਰੇ ਹੋਣ ਲੱਗੀਆਂ। ਬਹੁਤ ਦੂਰ ਇੱਕ ਪਹਾੜ ਸੀ, ਉਹਦੇ ਤੇ ਵੀ ਅੰਨ੍ਹੇਵਾਹ ਬਾਰਿਸ਼ਾਂ ਹੋਈਆਂ। ਨਦੀਆਂ ਦੇ ਵਿੱਚ ਪਾਣੀ ਦਾ ਪੱਧਰ ਵੱਧ ਗਿਆ। ਪਿੰਡ ਵਾਲਿਆਂ ਨੂੰ ਚਿੰਤਾ ਸਤਾਉਣ ਲੱਗੀ ਕਿ ਜੇ ਬਾਰਿਸ਼ਾਂ ਦਾ ਜਿਹੜਾ ਸਿਲਸਿਲਾ ਹੈ ਇਸੇ ਤਰ੍ਹਾਂ ਬਾਦਸਤੂਰ ਜਾਰੀ ਰਿਹਾ ਤਾਂ ਪਿੰਡ ਦੇ ਵਿੱਚ ਤਾਂ ਭਾਰੀ ਸੰਕਟ ਆ ਜਾਵੇਗਾ। ਇਸ ਮੋਹਤਬਾਰ ਦੇ ਕੋਲੇ ਜਾ ਕੇ ਇਹਦੇ ਨਾਲ ਗੱਲਬਾਤ ਕੀਤੀ। ਇਸ ਨੇ ਉਹਨਾਂ ਨੂੰ ਸਾਰਿਆਂ ਨੂੰ ਇੱਕ ਸਿਆਣੀ ਰਾਏ ਦਿੱਤੀ ਕਿ ਆਪਾਂ ਨੂੰ ਇੰਤਜ਼ਾਰ ਨਹੀਂ ਕਰਨਾ ਚਾਹੀਦਾ। ਮੈਨੂੰ ਪਤਾ ਹੈ ਸਾਰਿਆਂ ਨੇ ਬਿਜਾਈ ਕਰਨੀ ਹੈ, ਸਾਰਿਆਂ ਦੇ ਲਈ ਸਮਾਂ ਜ਼ਰੂਰਤਮੰਦ ਹੈ, ਸਾਰਿਆਂ ਦੇ ਲਈ ਮੰਗੀ ਲੋੜੀ ਦਾ ਸਮਾਂ ਹੈ, ਕਿਸੇ ਕੋਲੇ ਕੋਈ ਵੀ ਇੱਕ ਘੜੀ ਵੀ ਗਵਾਉਣ ਦੇ ਲਈ ਨਹੀਂ ਹੈ। ਪਰ ਵੇਲੇ ਦੀ ਮੰਗ ਇਹ ਹੈ ਕਿ ਆਪਾਂ ਨੂੰ ਹੁਣ ਸੁਰੱਖਿਅਤ ਥਾਂ ਤੇ ਚਲੇ ਜਾਣਾ ਚਾਹੀਦਾ ਹੈ। ਪਹਾੜਾਂ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਹੈ, ਨਦੀਆਂ ਦਾ ਨਾਲਿਆਂ ਦਾ ਪੱਧਰ ਲਗਾਤਾਰ ਵੱਧ ਰਿਹਾ ਹੈ। ਆਪਣੇ ਛੋਟੇ-ਛੋਟੇ ਬੱਚੇ ਹਨ, ਆਪਣੇ ਕੋਲੇ ਭਾਂਤ ਭਾਂਤ ਦੇ ਜਾਨਵਰ ਹਨ। ਆਪਾਂ ਨੂੰ ਹੌਲੀ-ਹੌਲੀ ਕਰਕੇ ਪਿੰਡ ਛੱਡਣਾ ਚਾਹੀਦਾ ਹੈ। ਜਦੋਂ ਸਾਰਾ ਕੁਝ ਠੀਕ-ਠਾਕ ਹੋ ਗਿਆ ਤਾਂ ਆਪਣੇ ਘਰਾਂ ਦੇ ਵਿੱਚ ਆਪਾਂ ਵਾਪਸ ਪਰਤ ਜਾਵਾਂਗੇ। ਇੱਕ ਵਾਰ ਇਸ ਤਰ੍ਹਾਂ ਕਰਦੇ ਹਾਂ ਕਿ ਕੁਝ ਸਿਆਣਿਆਂ ਦੀ ਤੇ ਕੁਝ ਨੌਜਵਾਨਾਂ ਦੀ ਇੱਕ ਕਮੇਟੀ ਬਣਾ ਲੈਂਦੇ ਹਾਂ। ਇਹਨਾਂ ਦੇ ਇੱਕ ਇਕੱਠ ਨੂੰ ਇੱਥੇ ਛੱਡ ਜਾਵਾਂਗੇ, ਬੱਚਿਆਂ ਨੂੰ ਤੇ ਬਜ਼ੁਰਗਾਂ ਨੂੰ ਤੇ ਜਿਹੜੀਆਂ ਬੀਬੀਆਂ ਨੇ ਇਹਨਾਂ ਨੂੰ ਪਹਿਲ ਦੇ ਆਧਾਰ ਤੇ ਕਿਸੇ ਸੁਰੱਖਿਅਤ ਜਗ੍ਹਾ ਵੱਲ ਲੈ ਜਾਂਦੇ ਹਾਂ। ਮੋਤਵਾਰ ਦੀ ਗੱਲ ਸਾਰਿਆਂ ਨੂੰ ਚੰਗੀ ਲੱਗੀ, ਪਰ ਕਿਤੇ ਨਾ ਕਿਤੇ ਸਾਰਿਆਂ ਦੇ ਮਨ ਵਿੱਚ ਇਹ ਸੀ ਕਿ ਇਸ ਤਰ੍ਹਾਂ ਨਹੀਂ ਹੁੰਦਾ, ਇਹ ਨਹੀਂ ਹੁੰਦਾ ਕਿ ਇੰਨੇ ਜ਼ਿਆਦਾ ਮੀਂਹ ਪੈ ਜਾਣ, ਇੰਨੀ ਜ਼ਿਆਦਾ ਬਾਰਿਸ਼ ਹੋ ਜਾਵੇ ਕਿ ਸਾਨੂੰ ਪਿੰਡ ਛੱਡਣ ਲਈ ਮਜਬੂਰ ਹੋਣਾ ਪਵੇ। ਉਸ ਦੀ ਗੱਲ ਸਾਰਿਆਂ ਨੇ ਸੁਣ ਲਈ, ਗੱਲ ਸਮਝ ਵੀ ਸਾਰਿਆਂ ਦੇ ਆ ਗਈ, ਪਰ ਮੰਨੀ ਕਿਸੇ ਨੇ ਨਾ।
ਸਾਰੀ ਰਾਤ ਉਸ ਦਿਨ ਬਾਰਿਸ਼ ਹੁੰਦੀ ਰਹੀ। ਦਿਨ ਚੜ੍ਹਦੇ ਤੱਕ ਵਾਕਿਆ ਹੀ ਹਾਲਾਤ ਹੜ੍ਹ ਵਰਗੇ ਬਣ ਰਹੇ ਸਨ। ਜੇ ਅਜੇ ਵੀ ਪਿੰਡ ਨਾ ਛੱਡਦੇ ਤਾਂ ਫਿਰ ਪਿੰਡ ਛੱਡਣਾ ਸੰਭਵ ਨਹੀਂ ਸੀ ਹੋਣਾ। ਸਾਰਿਆਂ ਨੇ ਆਪੋ ਆਪਣੇ ਜਾਨਵਰ, ਜਿਹੜਾ ਕੁਛ ਉਹਨਾਂ ਨੇ ਆਪਣਾ ਕੀਮਤੀ ਸਮਾਨ ਸੀ ਉਹ, ਆਪਣੇ ਬਜ਼ੁਰਗਾਂ ਨੂੰ, ਆਪਣੀਆਂ ਬੱਚਿਆਂ ਨੂੰ, ਆਪਣੀਆਂ ਬੀਬੀਆਂ ਨੂੰ ਨਾਲ ਲਿਆ ਤੇ ਉੱਚੇ ਸਥਾਨ ਵੱਲ ਕੂਚ ਕਰਨਾ ਸ਼ੁਰੂ ਕਰ ਦਿੱਤਾ। ਹੁਣ ਸਾਰਿਆਂ ਨੇ ਇਹ ਫੈਸਲਾ ਲਿਆ ਸੀ ਕਿ ਕਿਸੇ ਨੂੰ ਵੀ ਪਿੰਡ ਵਿੱਚ ਛੱਡਣ ਦੀ ਜ਼ਰੂਰਤ ਨਹੀਂ, ਕਿਉਂਕਿ ਲਗਾਤਾਰ ਜਿਵੇਂ ਪਾਣੀ ਦਾ ਪੱਧਰ ਵੱਧ ਰਿਹਾ ਹੈ, ਪਿੰਡ ਵਿੱਚ ਸ਼ਾਇਦ ਕੁਛ ਵੀ ਨਾ ਬਚੇ। ਇਹ ਵੀ ਸੰਭਵ ਹੈ ਕਿ ਜਿਹੜੇ ਪਿੰਡ ਦੇ ਵਿੱਚ ਬਣੇ ਹੋਏ ਘਰ ਨੇ ਉਹ ਵੀ ਢਾਹੋ ਢੇਰੀ ਹੋ ਜਾਣ। ਇਸ ਕਰਕੇ ਇੱਥੇ ਕਿਸੇ ਨੂੰ ਵੀ ਛੱਡਣ ਦਾ ਕੋਈ ਫਾਇਦਾ ਨਹੀਂ ਹੈ। ਇਸ ਮੋਹਤਬਾਰ ਨੇ ਆਪਣੇ ਵੀ ਸਾਰੇ ਜੀਅ ਸਭ ਤੋਂ ਅੱਗੇ ਤੋਰ ਦਿੱਤੇ, ਆਪ ਆਪਣੇ ਪਸ਼ੂਆਂ ਨਾਲ, ਪੰਛੀਆਂ ਨਾਲ ਤੇ ਜਿਹੜੇ ਉਸਦੇ ਬਹੁਤ ਕਰੀਬੀ ਇੱਕ ਕੁੱਤਾ ਤੇ ਇੱਕ ਬਿੱਲੀ ਸੀ, ਉਹਨਾਂ ਦੇ ਨਾਲ ਸਾਰੇ ਨਗਰ ਤੋਂ ਬਾਅਦ ਪਿੱਛੇ ਆ ਰਿਹਾ ਸੀ। ਚਲਦਿਆਂ ਚਲਦਿਆਂ ਉਹ ਦੇਖ ਰਿਹਾ ਸੀ ਕਿ ਪਿੰਡਾਂ ਦੇ ਪਿੰਡ ਖਾਲੀ ਹੋ ਚੁੱਕੇ ਨੇ, ਲੋਕਾਂ ਨੇ ਆਪਣੇ ਘਰ ਛੱਡ ਦਿੱਤੇ ਨੇ। ਪਿੰਡਾਂ ਨੂੰ ਦੇਖ ਕੇ ਉਹਦਾ ਮਨ ਔਖਾ ਵੀ ਹੋ ਰਿਹਾ ਸੀ ਕਿ ਕੱਲ੍ਹ ਤੱਕ ਇੱਥੇ ਚਹਿਲ ਪਹਿਲ ਸੀ, ਖੁਸ਼ਹਾਲੀ ਸੀ, ਇੱਥੇ ਲੋਕ ਹੱਸਦੇ ਵਸਦੇ ਸਨ, ਸਾਰੇ ਆਪੋ ਆਪਣੇ ਕੰਮਾਂ ਦੇ ਵਿੱਚ ਮਸ਼ਰੂਫ ਸਨ, ਕਿਸੇ ਨੂੰ ਕਿਸੇ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਸੀ, ਕਿਸੇ ਨੂੰ ਇਸ ਸਮੇਂ ਦਾ, ਇਸ ਮਾੜੇ ਸਮੇਂ ਦਾ ਚਿੱਤ ਚੇਤਾ ਵੀ ਨਹੀਂ ਸੀ। ਪਰ ਅੱਜ ਅਚਾਨਕ ਪਿੰਡਾਂ ਦੇ ਪਿੰਡ ਖਾਲੀ ਹੋ ਗਏ ਨੇ। ਇੱਕ ਨਗਰ ਦੇ ਬਾਹਰ ਦੀ ਉਹ ਇੱਕ ਕਿਸ਼ਤੀ ਦੀ ਮਦਦ ਨਾਲ ਲੰਘ ਰਹੇ ਸਨ ਤਾਂ ਅਚਾਨਕ ਉਸ ਨੂੰ ਘਰ ਵਿੱਚੋਂ ਕਿਸੇ ਛੋਟੇ ਬੱਚੇ ਦੇ ਰੋਣ ਦੀ ਆਵਾਜ਼ ਆਉਂਦੀ ਹੈ। ਜਦੋਂ ਉਹ ਆਵਾਜ਼ ਸੁਣਦਾ ਹੈ ਤਾਂ ਉਹ ਚੁਕੰਨਾ ਹੋ ਜਾਂਦਾ ਹੈ, ਪਰ ਉਸ ਦੇ ਹੱਥਾਂ ਦੇ ਵਿੱਚ ਇੰਨਾ ਕੁ ਕੁਝ ਫੜਿਆ ਹੋਇਆ ਸੀ ਕਿ ਉਹ ਕਿਸੇ ਵੀ ਚੀਜ਼ ਨੂੰ ਛੱਡਦਾ ਤਾਂ ਬਹੁਤ ਸਾਰੇ ਸਮਾਨ ਦਾ ਨੁਕਸਾਨ ਹੋਣਾ ਸੀ। ਉਹ ਖੁਦ ਹੀ ਉਸ ਕਿਸ਼ਤੀ ਨੂੰ ਚਲਾ ਰਿਹਾ ਸੀ। ਜੇ ਕਿਸ਼ਤੀ ਦੇ ਚੱਪੂ ਨੂੰ ਛੱਡਦਾ ਤਾਂ ਉਹਦਾ ਪਤਾ ਨਹੀਂ ਸੀ ਕਿ ਪਾਣੀ ਦੇ ਵਹਾਅ ਨਾਲ ਉਸਨੇ ਕਿਹੜੇ ਪਾਸੇ ਨੂੰ ਚਲੇ ਜਾਣਾ ਹੈ। ਹੁਣ ਇੱਕ ਕਿਸਮ ਦੀ ਇੱਕ ਹੋਰ ਪ੍ਰੀਖਿਆ ਉਹਦੇ ਉੱਤੇ ਆਣ ਪਈ। ਉਹਦੇ ਉੱਤੇ ਜਿਵੇਂ ਧਰਮ ਸੰਕਟ ਪੈ ਗਿਆ। ਉਸਦੇ ਕੁੱਤੇ ਨੇ ਉਹਦੇ ਵੱਲ ਵੇਖਿਆ ਤੇ ਉਸ ਨੂੰ ਅੱਖਾਂ ਹੀ ਅੱਖਾਂ ਦੇ ਵਿੱਚ ਇਸ ਚੀਜ਼ ਦਾ ਭਰੋਸਾ ਦਿੱਤਾ ਕਿ ਮੇਰੇ ਹੁੰਦਿਆਂ ਡਰਨ ਦੀ ਲੋੜ ਨਹੀਂ। ਕੁੱਤਾ ਭੱਜ ਕੇ ਉੱਥੋਂ ਛਾਲ ਮਾਰਦਾ ਹੈ ਉਸ ਕਿਸ਼ਤੀ ਦੇ ਵਿੱਚੋਂ। ਕੁੱਤੇ ਨੂੰ ਤੈਰਨਾ ਆਉਂਦਾ ਸੀ। ਕੁੱਤਾ ਤਰਦਾ ਹੋਇਆ ਅੰਦਰ ਜਾ ਕੇ ਦੇਖਦਾ ਹੈ ਕਿ ਇੱਕ ਬੱਚਾ ਇੱਕ ਉੱਚੀ ਥਾਂ ਤੇ ਪਿਆ ਇਕੱਲਾ ਰੋ ਰਿਹਾ ਹੈ। ਉਸ ਦਾ ਕੋਈ ਵਾਲੀ ਵਾਰਸ ਨਹੀਂ, ਕੋਈ ਉਸ ਦੇ ਕੋਲੇ ਨਹੀਂ, ਕੋਈ ਉਸ ਨੂੰ ਦੇਖਣ ਵਾਲਾ ਨਹੀਂ। ਭੱਜ ਕੇ ਜਾ ਕੇ ਕੁੱਤਾ ਮੂੰਹ ਦੀ ਮਦਦ ਲੈ ਕੇ ਉਸ ਬੱਚੇ ਨੂੰ ਉੱਚਾ ਕਰਕੇ ਪਾਣੀ ਵੱਲ ਨੂੰ ਲੈ ਕੇ ਆਉਂਦਾ ਹੈ, ਜਿਹੜੇ ਪਾਸੇ ਨੂੰ ਉਹ ਕਿਸ਼ਤੀ ਚੱਲ ਰਹੀ ਹੁੰਦੀ ਹੈ।
ਇਹ ਚੀਜ਼ ਜਦੋਂ ਬਿੱਲੀ ਦੇਖ ਰਹੀ ਹੁੰਦੀ ਹੈ, ਉਸ ਨੂੰ ਵੀ ਲੱਗਦਾ ਹੈ ਕਿ ਮੈਨੂੰ ਇਸ ਵੇਲੇ ਇਸ ਦੀ ਮਦਦ ਕਰਨੀ ਚਾਹੀਦੀ ਹੈ। ਹਾਲਾਂਕਿ ਉਹਨਾਂ ਦੋਵਾਂ ਦੇ ਵਿੱਚ ਕੋਈ ਦੋਸਤੀ ਨਹੀਂ ਸੀ, ਉਹਨਾਂ ਦੋਵਾਂ ਦੇ ਵਿੱਚ ਕੋਈ ਬਹੁਤਾ ਬੋਲਚਾਲ ਨਹੀਂ ਸੀ, ਪਰ ਉਸ ਨੂੰ ਸਮਝ ਆਇਆ ਕਿ ਨਹੀਂ, ਜੇ ਉਹ ਇਸ ਭਿਆਨਕ ਵੇਲੇ ਦੇ ਵਿੱਚ, ਇਸ ਮਾੜੇ ਸਮੇਂ ਦੇ ਵਿੱਚ ਕਿਸੇ ਦੀ ਮਦਦ ਕਰ ਰਿਹਾ ਤਾਂ ਸ਼ਾਇਦ ਮੈਨੂੰ ਵੀ ਅੱਗੇ ਹੋ ਕੇ ਮਦਦ ਕਰਨੀ ਚਾਹੀਦੀ ਹੈ। ਦੋਵਾਂ ਨੇ ਉਸ ਘਰ ਤੋਂ ਉਸ ਕਿਸ਼ਤੀ ਤੱਕ ਆਉਣ ਲਈ ਬਹੁਤ ਜ਼ਿਆਦਾ ਮਿਹਨਤ ਕੀਤੀ। ਮਿਹਨਤ ਦਾ ਉਹਨਾਂ ਨੂੰ ਸਿੱਟਾ ਵੀ ਮਿਲਿਆ ਕਿ ਉਸ ਬੱਚੇ ਦੀ ਇਹਨਾਂ ਨੇ ਜਾਨ ਬਚਾ ਲਈ, ਉਸ ਨੂੰ ਠੀਕ ਠਾਕ ਸਹੀ ਸਲਾਮਤ ਉਸ ਕਿਸ਼ਤੀ ਦੇ ਤੱਕ ਪਹੁੰਚਾ ਦਿੱਤਾ। ਉਹ ਜਿਹੜਾ ਮਾਲਕ ਸੀ ਬਹੁਤ ਖੁਸ਼ ਹੋਇਆ ਕਿ ਮੈਂ ਸਾਰੀ ਉਮਰ ਇਹਨਾਂ ਜਾਨਵਰਾਂ ਦੇ ਨਾਲ ਪ੍ਰੇਮ ਪਿਆਰ ਕੀਤਾ ਹੈ, ਇਹਨਾਂ ਦੇ ਨਾਲ ਮੈਂ ਬਹੁਤ ਜ਼ਿਆਦਾ ਪਰਮਾਤਮਾ ਦਾ ਭੈ ਮੰਨ ਕੇ ਮੋਹ ਤੇ ਰੱਖਿਆ ਹੈ ਅਤੇ ਅੱਜ ਇਹਨਾਂ ਨੇ ਸਾਰੇ ਦਾ ਸਾਰਾ ਪੂਰੇ ਦਾ ਪੂਰਾ ਮੁੱਲ ਮੋੜ ਦਿੱਤਾ ਹੈ। ਜੋ ਕੁਛ ਮੈਂ ਇਹਨਾਂ ਦੇ ਲਈ ਕੀਤਾ ਹੈ, ਇਹਨਾਂ ਨੇ ਸਾਰੇ ਦਾ ਸਾਰਾ ਕਰਜ਼ ਉਤਾਰ ਦਿੱਤਾ ਹੈ। ਇਹਨਾਂ ਨੇ ਇੱਕ ਇਨਸਾਨੀ ਬੱਚੇ ਦੀ ਜਾਨ ਬਚਾ ਲਈ ਹੈ। ਇਸ ਘਟਨਾ ਤੋਂ ਉਸ ਕੁੱਤੇ ਅਤੇ ਉਸ ਬਿੱਲੀ ਨੂੰ ਵੀ ਇਹ ਗੱਲ ਸਮਝ ਆ ਗਈ ਕਿ ਸਾਨੂੰ ਇੱਕ ਦੂਜੇ ਦੀ ਅਹਿਮੀਅਤ ਸਮਝਣੀ ਚਾਹੀਦੀ ਹੈ। ਸੁਤੰਤਰਤਾ ਜਾਂ ਇਕੱਲਾਪਣ ਸਾਰਾ ਕੁਝ ਨਹੀਂ ਹੁੰਦਾ, ਜਾਂ ਸੁਤੰਤਰਤਾ ਦਾ ਮਤਲਬ, ਆਜ਼ਾਦੀ ਦਾ ਮਤਲਬ ਇਹ ਨਹੀਂ ਹੁੰਦਾ ਕਿ ਇਕੱਲੇ ਤੁਰਦੇ ਫਿਰਦੇ ਰਹੀਏ। ਇੱਕ ਦੂਜੇ ਦੇ ਨਾਲ ਸਾਨੂੰ ਵਾਹ ਵਾਸਤਾ ਰੱਖਣਾ ਪੈਣਾ, ਇੱਕ ਦੂਜੇ ਦੀਆਂ ਲੋੜਾਂ ਦੇ ਵਿੱਚ, ਮਜਬੂਰੀਆਂ ਦੇ ਵਿੱਚ ਸਾਨੂੰ ਸਾਥ ਦੇਣਾ ਪੈਣਾ। ਉਸ ਕੁੱਤੇ ਨੂੰ ਵੀ ਸਮਝ ਆ ਗਿਆ ਕਿ ਸਿਰਫ ਵਫਾਦਾਰੀ ਦਾ ਮਤਲਬ ਇਹ ਨਹੀਂ ਕਿ ਵਫਾਦਾਰੀ ਸਿਰਫ ਮਾਲਕ ਦੇ ਨਾਲ ਰੱਖਣੀ ਹੈ। ਅਸੀਂ ਹਰ ਇੱਕ ਚੀਜ਼ ਦੇ ਲਈ ਜੋ ਕੁਝ ਸਾਡੇ ਜੀਵਨ ਦੇ ਵਿੱਚ ਘਟ ਰਿਹਾ ਹੈ, ਉਹਦੇ ਪ੍ਰਤੀ ਅਸੀਂ ਵਫਾਦਾਰ ਹੋ ਸਕਦੇ ਹਾਂ। ਇੱਕ ਚੀਜ਼ ਇਹ ਵੀ ਸਮਝ ਆ ਗਈ ਉਹਨਾਂ ਨੂੰ ਕਿ ਜਦੋਂ ਆਪਾਂ ਮਿਲ ਕੇ ਕੰਮ ਕਰਦੇ ਹਾਂ ਤਾਂ ਵੱਡੀ ਤੋਂ ਵੱਡੀ ਜਿਹੜੀ ਮੁਸੀਬਤ ਹੈ, ਮੁਸ਼ਕਲ ਹੈ, ਉਸ ਨੂੰ ਵੀ ਅਸੀਂ ਆਸਾਨੀ ਦੇ ਨਾਲ ਸਰ ਕਰ ਸਕਦੇ ਹਾਂ। ਇਸ ਕਹਾਣੀ ਦੇ ਰਾਹੀਂ ਕਹਾਣੀਕਾਰ ਸਾਨੂੰ ਮੁੱਖ ਤੌਰ ਤੇ ਇਹੀ ਸੰਦੇਸ਼ ਦੇਣਾ ਚਾਹੁੰਦਾ ਹੈ ਕਿ ਕਈ ਵਾਰੀ ਪਰਮਾਤਮਾ ਪ੍ਰੀਖਿਆ ਲੈਂਦਾ ਹੈ, ਪਰਮਾਤਮਾ ਐਸੇ ਸਾਡੇ ਦੇ ਉੱਤੇ ਸਵਾਲ ਪਾਉਂਦਾ ਜਿਹਦਾ ਉੱਤਰ ਸਾਨੂੰ ਕਈ ਵਾਰੀ ਇਕੱਲਿਆਂ ਨੂੰ ਨਹੀਂ ਮਿਲਦਾ। ਸਾਨੂੰ ਇਕਜੁੱਟ ਹੋ ਕੇ ਸਾਰਿਆਂ ਨੂੰ ਪ੍ਰੇਮ ਪਿਆਰ ਸਹਿਜ ਦੇ ਨਾਲ ਕੰਮ ਲੈਣਾ ਪਊਗਾ। ਕਈ ਵਾਰੀ ਐਸੀਆਂ ਚੁਣੌਤੀਆਂ ਹੁੰਦੀਆਂ ਨੇ ਜਿਹੜੀਆਂ ਇਕੱਲਾ ਬੰਦਾ ਨਹੀਂ ਸਰ ਕਰ ਸਕਦਾ। ਕਿਸੇ ਬੰਦੇ ਤੋਂ ਲਈ ਹੋਈ ਰਾਏ ਸਾਨੂੰ ਬਹੁਤ ਕਾਬਲ ਬਣਾ ਦਿੰਦੀ ਹੈ, ਸਾਡੇ ਦਿਮਾਗ ਵਿੱਚ ਕੋਈ ਐਸੀ ਚੀਜ਼ ਬਿਠਾ ਦਿੰਦੀ ਹੈ ਕਿ ਅਸੀਂ ਵੱਡੀ ਤੋਂ ਵੱਡੀ ਦਿੱਕਤ ਨੂੰ, ਪਰੇਸ਼ਾਨੀ ਨੂੰ ਵੀ ਹੱਲ ਕਰ ਸਕਦੇ ਹਾਂ। ਪਰ ਦਿੱਕਤ ਕੀ ਹੈ, ਅੱਜ ਅਸੀਂ ਇਕੱਲੇ ਹੋ ਗਏ, ਅਸੀਂ ਕਿਸੇ ਦੀ ਰਾਏ ਲੈ ਕੇ ਰਾਜੀ ਨਹੀਂ, ਕਿਸੇ ਨੂੰ ਸਲਾਹ ਮਸ਼ਵਰਾ ਦੇ ਕੇ ਅਸੀਂ ਖੁਸ਼ ਨਹੀਂ। ਅਸੀਂ ਕਹਿੰਦੇ ਹਾਂ ਕਿ ਜੇ ਕੋਈ ਲੱਗਾ ਇਹਨੂੰ ਲੱਗਾ ਰਹਿਣ ਦਿਓ, ਸਾਡੀ ਸਿਹਤ 'ਤੇ ਕੀ ਅਸਰ ਨਹੀਂ। ਜੇਕਰ ਕੋਈ ਮੁਸੀਬਤ ਦੇ ਵਿੱਚ ਹੈ, ਸਾਡੀ ਸਿਰਫ ਇੱਕ ਗੱਲ ਦੇ ਨਾਲ, ਸਾਡੇ ਚਾਰ ਸ਼ਬਦਾਂ ਦੇ ਨਾਲ ਕਿਸੇ ਦੀ ਮੁਸੀਬਤ ਹੱਲ ਹੁੰਦੀ ਹੈ ਤਾਂ ਸਾਨੂੰ ਦੱਸਣੀ ਚਾਹੀਦੀ ਹੈ। ਉਹ ਸਲਾਹ, ਉਹ ਮਸ਼ਵਰਾ ਉਹਨੂੰ ਦੇਣਾ ਚਾਹੀਦਾ ਜਿਹਦੇ ਨਾਲ ਅਗਲੇ ਦਾ ਮਸਲਾ ਹੱਲ ਹੋ ਜਾਏ। ਕਿਉਂਕਿ ਅੱਜ ਜੇ ਸਾਡੇ ਸਾਡੇ ਕੁਛ ਕਿਹਾਂ, ਸਾਡੀ ਕੋਈ ਸਲਾਹ ਦਿੱਤਿਆਂ ਕਿਸੇ ਦਾ ਕੰਮ ਹੱਲ ਹੁੰਦਾ ਹੈ, ਤਾਂ ਕੱਲ੍ਹ ਨੂੰ ਸਾਡੇ ਤੇ ਵੀ ਬਿਪਤਾ ਬਣ ਸਕਦੀ ਹੈ। ਉਦੋਂ ਇਸੇ ਤਰ੍ਹਾਂ ਪਰਮਾਤਮਾ ਦਾ ਭੇਜਿਆ ਹੋਇਆ ਕੋਈ ਮਸੀਹਾ ਸਾਨੂੰ ਚਾਰ ਸ਼ਬਦ ਦੱਸੇਗਾ ਤੇ ਸਾਡੀ ਜਿਹੜੀ ਮੁਸੀਬਤ ਹੈ, ਦਿੱਕਤ ਹੈ, ਉਹਦਾ ਵੀ ਹੱਲ।